ਅਸੀਂ ਇਸ ਵਕਤ ਬਠਿੰਡਾ ਦੀ 100 ਫੁੱਟੀ ਸੜਕ ਤੇ ਖੜੇ ਹਾਂ ਜੀ, ਤੇ ਜਿੱਥੇ ਤੁਹਾਨੂੰ ਕੱਲ ਇੱਕ ਆਹ ਦੁਕਾਨਾਂ ਦੇ ਉੱਤੇ ਜਿਹੜਾ PUDA ਦੀ ਜਗ੍ਹਾ ਹੈ, ਇਹ ਜਿਹੜਾ ਕਬਜ਼ੇ ਵਾਲੇ ਸੀ ਉਹ ਵੇਚ ਗਈ ਤੇ ਅਗਾਂਹ ਖਰੀਦਣ ਵਾਲੇ ਵੀ ਖਰੀਦ ਗਏ, 10-11 ਲੱਖ ਰੁਪਈਏ ਦਾ ਸਮਾਨ ਵੇਚ ਗਏ। ਸਾਡੀ ਖਬਰ ਤੋਂ ਬਾਅਦ ਹੁਣ ਆਹ PUDA ਦੇ ਅਧਿਕਾਰੀ ਇਹਨੂੰ ਸੀਲ ਕਰਨ ਆਏ ਆ। ਮੈਂ ਹੈਰਾਨੀ ਦੀ ਗੱਲ ਹੈ ਕਿ ਦੇਖੋ, ਜਿੰਦਰਾ ਲੱਗਿਆ ਹੋਇਆ, ਸਰਕਾਰੀ ਜਗ੍ਹਾ ਹੈ, ਤੇ ਜਿਹੜਾ ਬੰਦਾ ਇੱਥੇ ਇਹਨੂੰ ਜਿੰਦਰਾ ਲਾ ਗਿਆ ਉਹਨੂੰ ਉਡੀਕ ਰਹੇ ਆ ਕਦੋਂ ਦੇ, ਉਹ ਆ ਨਹੀਂ ਰਿਹਾ। ਤੇ ਇਹ ਜਿਹੜਾ ਆਪਣਾ ਹੈਗਾ ਮਕੈਨਿਕ ਆ, ਇਹਦਾ ਸਮਾਨ ਕਹਿੰਦੇ ਵੀ ਚਲੋ ਕੱਢੋ ਬਾਹਰ। ਹੁਣ ਮਸਲਾ ਇਹ ਆ ਵੀ ਦੇਖੋ, ਹੈਰਾਨੀ ਦੀ ਗੱਲ ਆ ਵੀ ਜਿੰਨੀ ਦੇਰ ਇਹਦਾ ਰੌਲਾ ਨਹੀਂ ਪਿਆ ਤੇ ਉੱਤੇ ਲੈਂਟਰ ਵੀ ਪੱਕੇ ਪੈ ਗਏ। ਇਹ ਲੈਂਟਰ ਕਿਵੇਂ ਪੱਕੇ ਪੈ ਗਏ, ਇਹ ਵੀ ਵੇਖਣ ਵਾਲੀ ਗੱਲ ਹੈ ਕਿ ਇਹ ਜਿਹੜੀ ਜਗ੍ਹਾ ਹੈ ਇਹ ਕੋਈ 2-4 ਰੁਪਏ ਗਜ ਵਾਲੀ ਤਾਂ ਹੈ ਨਹੀਂ ਗੀ, ਲੱਖਾਂ ਰੁਪਏ ਗਜ ਦੀ ਜਗ੍ਹਾ ਹੈ। ਤੇ ਇਸੇ ਤਰ੍ਹਾਂ ਹੀ ਆ ਦੇਖੋ ਸਾਰੀਆਂ ਹੀ ਦੁਕਾਨਾਂ ਜਿਹੜੀਆਂ ਹੈਗੀਆਂ ਇਹ ਬਣੀਆਂ ਹੋਈਆਂ ਇੱਥੇ, ਲੈਂਟਰ ਪੈ ਗਏ, ਪੱਕੇ ਘਰ ਬਣ ਗਏ, ਪੱਕੇ ਗੇਟ ਲੱਗ ਗਏ, ਪੂਰਾ ਵਪਾਰਕ ਟਮਟਮਾ ਮੁਜੱਸਮਾ ਜਿਹੜਾ ਇੱਥੇ ਲੱਗਿਆ ਹੋਇਆ। ਤੇ ਕਬਜ਼ਾ ਕਰਦੇ ਨੇ, ਅੱਗੇ ਵੇਚ ਦਿੰਦੇ ਆ, ਪੈਸਾ ਕਮਾ ਜਾਂਦੇ ਨੇ। ਤੇ ਇਹ ਆਪਣੇ ਆਪ 'ਚ ਇੱਕ, ਇਹਨੂੰ ਕਬਜ਼ਾ ਕੌਣ ਕਰਾਉਂਦਾ? ਆਹ ਦੇਖੋ ਸਿਕਿਉਰਿਟੀ ਰੱਖੀ ਆ PUDA ਨੇ, ਤੇ ਇਹ ਸਿਕਿਉਰਿਟੀ ਕਿਸ ਚੀਜ਼ ਦੇ ਪੈਸੇ ਲੈਂਦੀ ਹੈ, ਕਿਹਦਾ ਕੰਮ ਹੈ, ਬਿਲਡਿੰਗ ਬ੍ਰਾਂਚ ਹੈ? ਇਹ ਕਹਿੰਦੇ ਜੀ ਅਸੀਂ ਤਾਂ ਬੋਲ ਨਹੀਂ ਸਕਦੇ ਗੇ ਵਿੱਚ ਕੁਛ ਵੀ। ਸੋ ਇੱਕ ਆਪਣੇ ਆਪ 'ਚ ਬਹੁਤ ਵੱਡਾ ਜਾਂਚ ਦਾ ਵਿਸ਼ਾ ਇਹ।